ਮਹਾਰਾਜ ਜੀ ਫਿਰ ਸੁਣਿਓ, ਕਹਿੰਦੇ ਨੇ ਮੰਨ ਲਓ ਇਹ ਦੋਵੇਂ ਗ੍ਰਹਿ ਬੜੇ ਖਤਰਨਾਕ ਨੇ, ਇਹ ਬੰਦੇ ਦੇ ਪਿੱਛੇ ਪੈ ਜਾਣੇ, ਬੜੇ ਮਨਹੂਸ ਮੰਨੇ ਗਏ। ਸਮੇਂ ਦੀ ਚਾਲ ਕਹਿ ਲਓ। ਗੁਰੂ ਫਿਰ ਵਿਸ਼ੇ ਤੋਂ ਦੂਰ ਨਹੀਂ ਜਾਣਾ। ਵਿਸ਼ਾ ਹੈ ਸ਼ਰੀਰ ਸਵਸਤ ਖੀਣ ਸਮੈ ਸਿਮਰੰਤ ਨਾਨਕ ਰਾਮ ਦਮੋਦਰ ਮਾਧ ਹੈ। ਮਹਾਰਾਜ ਕਹਿੰਦੇ ਆ ਜੇ ਮੰਨ ਲਓ ਸਰੀਰ ਨੂੰ ਰੋਗ ਲੱਗ ਜਾਏ, ਰਾਹੂ ਤੇ ਕੇਤੂ ਮੇਰਾ ਪੂਰਾ ਨੁਕਸਾਨ ਕਰ ਦੇਣ ਪਰਿਵਾਰ ਦਾ, ਮੇਰਾ ਖਿਆਲ ਇਦੋਂ ਹੱਦ ਕੁਝ ਨਹੀਂ ਹੋ ਸਕਦੀ। ਰਤ ਪੀਣੇ ਰਾਜੇ ਸਿਰਾਂ ਉੱਪਰ ਰਾਖੀ, ਇੱਕ ਸਰੀਰ ਰੋਗ ਲੱਗ ਗਿਆ, ਦੂਜਾ ਗ੍ਰਹਿ ਚਾਲ ਵਿਰੋਧ ਵਿੱਚ ਚਲੀ ਗਈ, ਤੀਜਾ ਜ਼ਾਲਮ ਰਾਜੇ ਜਿਹੜੇ ਨੇ ਉਹ ਮੇਰੇ ਪਰਿਵਾਰ ਤੇ ਰੱਜ ਕੇ ਤਸ਼ੱਦਦ ਕਰਨ, ਖੂਨ ਪੀਣ ਵਾਲੇ ਰਾਜੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਕਿਰਪਾ ਕਰਿਓ, ਚਾਹੇ ਰਾਹੂ ਕੇਤੂ ਹੋਵੇ, ਚਾਹੇ ਸਰੀਰ ਘਰ ਬਿਮਾਰੀ ਲੱਗ ਜਾਏ, ਭਾਵੇਂ ਜ਼ਾਲਮ ਸਾਨੂੰ ਰਾਜਸੀ ਲੋਕ ਰੱਜ ਕੇ ਤਸੀਹੇ ਦੇਣ, ਮੈਂ ਸਭ ਕੁਝ ਆਪਣੇ ਤਨ ਤੇ ਝੱਲਾਂਗਾ, ਪਰ ਇੱਕ ਕਿਰਪਾ ਕਰੀ, ਇਸ ਦੁੱਖ ਵਿੱਚ ਤੇਰੀ ਯਾਦ ਨਾ ਮੈਨੂੰ ਵਿਸਰੇ, ਤੇਰਾ ਨਾਮ ਨਾ ਭੁੱਲੇ। ਜੇ ਦੇਖ ਹੈ ਦੁੱਖ ਲਾਈਐ ਪਾਪ ਗ੍ਰਹਿ ਦੁਇ ਰਾਹ, ਰਤ ਪੀਣੇ ਰਾਜੇ ਸਿਰੈ ਉੱਪਰ ਰੱਖੀਐ, ਏਵੈ ਜਾਪੈ ਭਾਉ। ਇਸ ਤਰ੍ਹਾਂ ਹੋ ਜਾਏ। ਪਰ ਮਹਾਰਾਜ ਕਹਿੰਦੇ ਨੇ ਭੀ ਤੂੰ ਹੈ ਸਾਲਾਹਣਾ। ਵਾਹਿਗੁਰੂ ਇਸ ਇੰਨੀ ਹਾਲਤ ਵਿੱਚ ਸੱਚੀ ਤੁਹਾਨੂੰ ਦੱਸਾਂ, ਜਦੋਂ ਬੰਦੇ ਤੇ ਦੁੱਖ ਆਉਂਦਾ ਹੈ ਨਾ ਜੀ, ਮੈਂ ਇੱਕ ਵਾਰ ਸਟੇਜ ਤੇ ਇੱਥੇ ਕਿਹਾ ਸੀ, ਇੱਕ ਵਾਰੀ ਥੋੜਾ ਜਿਹਾ ਝਟਕਾ ਸਭ ਨੂੰ ਲੱਗਣਾ ਚਾਹੀਦਾ, ਕਿਉਂਕਿ ਦੁੱਖ ਤੋਂ ਬਿਨਾਂ ਛਾਨਣਾ ਕੋਈ ਨਹੀਂ ਲੱਗਦਾ ਤੁਹਾਡੇ ਕਿਹੜੇ ਨੇ। ਸੁੱਖ ਵੀ ਤਾਂ ਇੱਕ ਦਿਨ ਬੇਨਤੀ ਕੀਤੀ ਆ, ਧੁੱਪੇ ਚੱਲੋ ਤੇ ਸਰੀਰ ਦਾ ਪਰਛਾਵਾਂ ਆ, ਜਿੰਨੀਆਂ ਲਾਈਟਾਂ ਜਗਣਗੀਆਂ ਓਨੇ ਪਰਛਾਵੇਂ ਨਾਲ ਤੁਰਨਗੇ। ਪਤਾ ਤਾਂ ਉਦੋਂ ਲੱਗ ਜਾਏ ਜਦੋਂ ਲਾਈਟ ਬੁਝ ਜਾਏ ਤੇ ਹਨੇਰਾ ਹੋ ਜਾਏ, ਸਰੀਰ ਦਾ ਪਰਛਾਵਾਂ ਵੀ ਨਹੀਂ ਬਣਦਾ ਹੁੰਦਾ। ਫੁੱਲ ਖਿੜੇ ਨੇ, ਭਵਰੇ ਗੂੰਜਾਂ ਪਾਉਂਦੇ ਨੇ, ਸਵਾਦ ਤਾਂ ਤਾਂ ਹੈ ਨਾ ਜੇ ਕਿਤੇ ਪੱਤਝੜ ਵਿੱਚ ਵੀ ਭੌਰੇ ਹੋਣ, ਨਹੀਂ ਨਾ। ਕੋਇਲਾਂ ਅੰਬਾਂ ਨੂੰ ਬੂਰ ਪੈਂਦਾ ਹੈ ਤੇ ਕੋਇਲਾਂ ਗੀਤ ਗਾਉਂਦੀਆਂ ਨੇ, ਕਵੀ ਉਹਨਾਂ ਦੇ ਗੀਤਾਂ ਤੇ ਲਿਖਦੇ ਨੇ। ਸਵਾਦ ਤਾਂ ਤਾਂ ਜਦੋਂ ਬਰਫ਼ ਪੈਂਦੀ ਹੋਵੇ, ਕਦੀ ਕੋਇਲ ਉਦੋਂ ਵੀ ਆ ਕੇ ਗੀਤ ਗਾਏ। ਸੁੱਖ ਦੇ ਸਭ ਸਾਥੀ ਨੇ ਜੀ। ਇੱਕ ਵਿਦਵਾਨ ਨੇ ਲਿਖਿਆ, ਤਰ ਮੈਂ ਫਲ ਹੇਰ ਬਿਹੰਗਮ ਕੈ ਗਨ ਆਵਤ ਹੈ ਛੰਦ ਚੋਚ ਪਸਾਰੇ। ਫਲ ਲੱਗੇ ਵੇਖ ਕੇ ਤਾਂ ਪੰਛੀ ਵੀ ਚੁੰਝਾਂ ਖਿਲਾਰ ਕੇ ਆ ਜਾਂਦੇ ਆ। ਨਰ ਆਪਦ ਮੈਂ ਤਰ ਦਾਹ ਲਗੈ, ਬੰਦੇ ਤੇ ਮੁਸੀਬਤ ਆ ਜਾਏ ਤੇ ਰੁੱਖ ਨੂੰ ਅੱਗ ਲੱਗ ਜਾਏ, ਨਰ ਔਰ ਬਿਹੰਗਮ ਦੂਰ ਪਧਾਰੈ, ਰੁੱਖ ਨੂੰ ਅੱਗ ਲੱਗ ਜਾਏ ਤੇ ਪੰਛੀ ਛੱਡ ਜਾਂਦੇ ਆ, ਬੰਦੇ ਤੇ ਦੁੱਖ ਆ ਜਾਏ ਤੇ ਖੂਨ ਦੇ ਰਿਸ਼ਤੇ ਛੱਡ ਜਾਂਦੇ ਆ। ਪਰ ਉਸ ਦੁੱਖ ਵਿੱਚ ਜਦੋਂ ਰੱਬ ਨੂੰ ਚੇਤੇ ਕਰੀਏ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਨੂੰ ਦੁੱਖ ਆਉਣਾ ਚਾਹੀਦਾ, ਪਰ ਸੱਚੀ ਉਹ ਦਾਰੂ ਬਣਦਾ ਹੈ। ਇੱਥੇ ਗੁਰੂ ਜੀ ਨੇ ਕਿਹਾ ਇੰਨੀ ਕਿਰਪਾ ਕਰਿਓ ਤਨ ਰੋਗੀ ਹੋ ਜਾਏ, ਸਮੇਂ ਦੀ ਚਾਲ ਮੇਰੇ ਵਿਰੋਧ ਵਿੱਚ ਹੋਵੇ, ਹਕੀਕਤ ਇਹ ਵੇ ਮੇਰਾ ਖੂਨ ਪੀਣ ਵਾਲੇ ਰਾਜੇ ਮੇਰੇ ਪਰਿਵਾਰ ਨੂੰ ਤਸੀਹੇ ਦੇਣ, ਭੀ ਤੋਹੈ ਸਾਲਾਹਣਾ ਆਖਣ ਲਹੈ ਨਾ ਚਾਉ।
ਇਸ ਦੁੱਖ ਵਿੱਚ ਵੀ ਨਹੀਂ। ਅਗਲੀ ਬੇਨਤੀ ਦੇ ਨਾਲ ਇੱਕ ਸ਼ਲੋਕ ਹੋਰ ਆਪਾਂ ਪੜਾਂਗੇ। ਉਹ ਸ਼ਲੋਕ ਹੈ, ਨਦੀਆਂ ਹੋਵੈ ਧੇਣੂਆਂ। ਧੇਨੂ ਗਾਂ ਨੂੰ ਕਹਿੰਦੇ ਆ ਨਾ ਜੀ, ਧੇਣੂਆਂ ਬਹੁਵਚਨ ਹੈ, ਗਾਵਾਂ। ਨਦੀਆਂ ਜਿਹੜੀਆਂ ਨੇ ਉਹ ਗਾਵਾਂ ਬਣ ਜਾਣ। ਇਹਦਾ ਭਾਵ ਲਈਦਾ ਹੁੰਦਾ ਹੈ, ਗਾਂ ਦਿੰਦੀ ਦੁੱਧ, ਇਹਦਾ ਮਤਲਬ ਹੈ ਜਿਹੜਾ ਨਦੀਆਂ ਦਾ ਪਾਣੀ ਹੈ ਨਾ, ਇਹ ਸਾਰਾ ਦੁੱਧ ਬਣ ਜਾਏ। ਇਹ ਇੰਨੇ ਮੇਰੇ ਕੋਲ ਸੁੱਖ ਹੋਵੇ, ਨਦੀਆਂ ਦਾ ਨੀਰ ਦੁੱਧ ਬਣ ਜਾਏ। ਸੁਮ, ਇੱਥੇ ਸੁਮ ਦਾ ਅਰਥ ਸਮੁੰਦਰ ਨਹੀਂ, ਸੁਮ ਦਾ ਅਰਥ ਚਸ਼ਮਾ। ਝਰਨਾ ਵੱਖਰਾ ਹੁੰਦਾ ਹੈ ਜਿਹਨੂੰ ਆਪਾਂ ਆਬਸ਼ਾਰ ਕਹਿੰਦੇ ਹਾਂ, ਤੇ ਜਿਹੜਾ ਚਸ਼ਮਾ ਹੈ, ਸੁਮ ਹੈ, ਉਹ ਪਾਣੀ ਪੱਥਰ ਪਾੜ ਕੇ, ਧਰਤੀ ਪਾੜ ਕੇ ਚਸ਼ਮੇ ਨਿਕਲਦੇ ਆ। ਸੁਮ ਹੋਵੇ ਦੁੱਧ ਘਿਓ, ਜਿੰਨੇ ਚਸ਼ਮੇ ਨੇ ਧਰਤੀ ਦੇ ਸਾਰੇ ਦੁੱਧ ਤੇ ਘਿਓ ਬਣ ਜਾਣ। ਅਗਲੀ ਗੱਲ, ਆ ਜ਼ਮੀਨ ਦੀ ਜਿੰਨੀ ਮਿੱਟੀ ਹੈ ਇਹ ਸਾਰੀ ਮਿੱਠੀ ਸ਼ੱਕਰ ਬਣ ਜਾਏ। ਜਿਹੜੇ ਮੇਰੇ ਘਰ ਦੇ ਨੇੜੇ ਪਹਾੜ ਪਹਾੜੀਆਂ ਨੇ, ਇਹਦੇ ਤੇ ਸੋਨਾ ਚਾਂਦੀ ਹੀਰੇ ਰੁੱਖਾਂ ਨੂੰ ਲੱਗ ਜਾਣ। ਜੇ ਇੰਨਾ ਸੁੱਖ ਵੀ ਮੈਨੂੰ ਧਰਤੀ ਦਾ ਦੇ ਦੇ, ਪਰ ਇੱਕ ਕਿਰਪਾ ਕਰੀ ਤੂੰ ਨਾ ਭੁੱਲੀ, ਜੇ ਤੂੰ ਭੁੱਲ ਗਿਆ ਸਭ ਕੁਝ ਮਿੱਟੀ ਹੋ ਜਾਣਾ। ਤੇਰੀ ਯਾਦ ਮੇਰੇ ਲਈ ਸਭ ਕੁਝ ਹੈ। ਮੈਂ ਥੋੜੀ ਅੱਜ ਬੇਨਤੀ ਵੀ ਕਰਨੀ ਹੈ ਇਤਿਹਾਸ ਵਿੱਚੋਂ ਵੀ ਜੀ, ਇਹੋ ਜਿਹਾ ਦੁੱਖ ਆਵੇ ਸਾਈਂ ਚੇਤੇ ਰਹੇ। ਮਹਾਰਾਜ ਜੀ ਦਾ ਬਚਨ ਹੈ ਕਿ ਨਦੀਆਂ ਹੋਵੈ ਧੇਣਵਾਂ, ਸੁਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਓ, ਪਰਬਤ ਸੋਨਾ ਰੂਪਾ ਹੋਵੈ। ਅਰ ਸਮਝ ਗਿਆ ਨਾ, ਪਹਾੜ ਸੋਨੇ ਤੇ ਚਾਂਦੀ ਦਾ ਹੋ ਜਾਏ, ਪਰਬਤ ਸੋਨਾ ਰੂਪਾ ਹੋਵੈ, ਹੀਰੇ ਲਾਲ ਜੜਾਓ, ਵੀ ਤੋਹੈ ਸਾਲਾਹਣਾ ਆਖਣ ਲਹੇ ਨਾ ਚਾਓ। ਵਾਹਿਗੁਰੂ ਜੀ ਇਸ ਦੁੱਖ ਵਿੱਚ ਸੁੱਖ ਵਿੱਚ ਤੇਰੀ ਯਾਦ ਨਾ ਭੁੱਲੇ। ਦੇਖੋ ਮੈਂ ਫਿਰ ਵੀ ਬੇਨਤੀ ਕਰਾਂਗਾ, ਮਨ ਭੱਜਦਾ ਜ਼ਰੂਰ ਹੈ, ਪਰ ਦੁੱਖ ਵਿੱਚ ਸੁੱਖ ਵਿੱਚ ਬੰਦਾ ਥੋੜਾ ਜਿਹਾ ਆਪਣੇ ਆਪ ਤੇ ਨਿਯੰਤਰਣ ਰੱਖੇ, ਕਾਬੂ ਰੱਖੇ, ਸਿਮਰਨ ਦਾ ਪੱਲਾ ਨਾ ਛੱਡੇ, ਕਿਉਂਕਿ ਦੁੱਖ ਆਇਆ ਉਹਨੇ ਵੀ ਨਹੀਂ ਰਹਿਣਾ, ਸੁੱਖ ਆਇਆ ਉਹਨੇ ਵੀ ਨਹੀਂ ਰਹਿਣਾ, ਤੇ ਜੇ ਕਿਸੇ ਨੇ ਰਹਿਣਾ ਤੇ ਕੇਵਲ ਵਾਹਿਗੁਰੂ ਜੀ ਦੇ ਨਾਮ ਨੇ ਰਹਿਣਾ, ਉਹਨੇ ਕਦੇ ਨਹੀਂ ਜਾਣਾ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਇਹ ਸ਼ਬਦ ਹੈ, ਸਰੀਰ ਕਮਜ਼ੋਰ ਵੀ ਹੋ ਜਾਏ ਤੇ ਸਰੀਰ ਅਰੋਗ ਹੋਵੇ, ਤੁਹਾਡੀ ਯਾਦ ਨਾ ਭੁੱਲੇ। ਏਡੀ ਪਰਮ ਅਵਸਥਾ ਧੰਨ ਗੁਰੂ ਅਮਰਦਾਸ ਮਹਾਰਾਜ, ਉਹ ਜਗਤ ਪਿੱਤ ਨੇ ਜੀ ਧੰਨ ਗੁਰੂ ਅਮਰਦਾਸ। ਕਹਿੰਦੇ ਸਤਿਗੁਰਾਂ ਨੇ ਅੱਜ ਆਪਣੀ ਰਜ਼ਾ ਵਿੱਚ ਆਪਣੇ ਭਾਣੇ ਵਿੱਚ ਸਾਰਾ ਪਰਿਵਾਰ ਇਕੱਠਾ ਕਰ ਲਿਆ। ਉਸ ਵਕਤ ਮੈਂ ਕੱਲ ਕਿਹਾ ਸੀ ਗੁਰੂ ਅਰਜਨ ਦੇਵ ਜੀ ਦੀ ਉਮਰ 11 ਸਾਲ ਦੀ ਸੀ ਜਿੱਦਣ ਨਾਨਾ ਗੁਰੂ ਜੀ ਨੇ ਅਕਾਲ ਚਲਾਣਾ ਕੀਤਾ। ਧੰਨ ਗੁਰੂ ਅਰਜਨ ਦੇਵ ਜੀ, ਬਾਬਾ ਮਹਾਂਦੇਵ ਸਨ, ਉਹਨਾਂ ਤੋਂ ਵੱਡੇ ਬਾਬਾ ਪ੍ਰਿਥੀ ਚੰਦ ਸਨ। ਸਾਰਾ ਪਰਿਵਾਰ ਆਪਣੇ ਦੋਹਤੇ, ਆਪਣੀ ਧੀਆਂ, ਆਪਣੇ ਦਮਾਦ, ਆਪਣੇ ਪੋਤੇ, ਆਪਣੇ ਪੜਪੋਤੇ ਸਾਰੇ ਇਕੱਠੇ ਕਰ ਲਏ ਤੇ ਸਿੱਖ ਵੀ ਆ ਗਏ ਜਿਨ੍ਹਾਂ ਦੀ ਯਾਦ ਤੁਸੀਂ ਮਨਾ ਰਹੇ ਹੋ। ਧੰਨ ਬਾਬਾ ਬੁੱਢਾ ਸਾਹਿਬ ਉੱਥੇ ਮੌਜੂਦ ਨੇ ਤੇ ਜਿਸ ਬੌਲੀ ਦਾ ਜ਼ਿਕਰ ਅੱਜ ਸਾਰੇ ਕਰਨੇ ਆ, ਉਸ ਬੌਲੀ ਦਾ ਟੱਪ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਲਾਇਆ।
ਮਹਾਰਾਜ ਜੀ ਨੇ ਫਰਮਾਇਆ, ਸਤਿਗੁਰ ਭਾਣੈ ਆਪਣੇ ਬਹਿ ਪਰਵਾਰ ਸਦਾਇਆ। ਭਾਣੇ ਦਰ ਤੇ ਆਪਣੀ ਰਜਾ ਚ। ਮਤ ਮੈਂ ਪਿੱਛੇ ਕੋਈ ਰੋਵਸੀ, ਮੇਰੇ ਜਾਣ ਤੋਂ ਪਿੱਛੋਂ ਕੋਈ ਰੋਇਓ ਨਾ। ਜੇ ਕੋਈ ਰੋਏਗਾ ਸੋ ਮੈਂ ਮੂਲ ਨਾ ਪਾਇਆ। ਮੈਨੂੰ ਬਿਲਕੁਲ ਚੰਗਾ ਨਹੀਂ ਲੱਗਣਾ ਜਿਹੜਾ ਮੈਨੂੰ ਰੋਏਗਾ। ਤੇ ਉਸ ਦਿਨ ਮਰਜ਼ ਕੀਤੀ, ਇੱਥੇ ਬਾਬਾ ਸੁੰਦਰ ਜੀ ਗੁਰੂ ਅਮਰਦਾਸ ਦੇ ਪੜਪੋਤੇ ਕਹਿੰਦੇ ਨੇ, ਸਾਡੇ ਪੜਦਾਦਾ ਜੀ ਕਹਿ ਰਹੇ ਸਨ, ਮਿੱਤ ਪੈਜੈ ਮਿੱਤ ਬਿਗਸੈ ਜਿਸ ਮਿੱਤ ਕੀ ਪੈਜ ਪਾਵੈ। ਇਹਦੇ ਥੋੜੇ ਜਿਹੇ ਅਰਥ ਆਪਾਂ ਕਰ ਲੈਂਦੇ ਹਾਂ। ਇੱਕ ਮਿੱਤ ਦਾ ਅਰਥ ਹੁੰਦਾ ਮਿਲਣਾ, ਤੁਮਰੀ ਗਤ ਮਿੱਤ ਤੁਮ ਹੀ ਜਾਣਿਆ ਨਾ। ਇੱਥੇ ਮਿੱਤ ਜਿਹੜਾ ਸ਼ਬਦ ਮਿੱਤਰ ਨਹੀਂ, ਇਹ ਉਹ ਹੈ। ਮਿੱਤ ਦਾ ਅਰਥ ਹੈ ਮਿੱਤਰ। ਇੱਥੇ ਮਿੱਤ ਪੈਜੈ ਅਰਜ਼ ਕੀਤੀ ਸੀ, ਇੱਕ ਮਿੱਤਰ ਨੂੰ ਉਹਦੀ ਘਾਲ ਕਮਾਈ ਕਰਕੇ ਜਾਂ ਉਹਦੇ ਗੁਣਾਂ ਕਰਕੇ ਕਿਤੋਂ ਸ਼ੋਭਾ ਮਿਲੇ, ਉਹਨੂੰ ਸਰਪਾਉ ਮਿਲੇ, ਤੇ ਜਿਹੜਾ ਮਿੱਤਰ ਦੂਜਾ ਉਹਨੂੰ ਪਿਆਰ ਕਰਦਾ ਹੈ, ਉਹਨੂੰ ਉਦੋਂ ਰੋਣਾ ਚਾਹੀਦਾ ਕਿ ਸ਼ੁਕਰਾਨਾ ਕਰਨਾ ਚਾਹੀਦਾ, ਉਹਨੂੰ ਖੁਸ਼ ਹੋਣਾ ਚਾਹੀਦਾ। ਕਮਾਲ ਦੀ ਬਖਸ਼ਿਸ਼। ਮਿੱਤ ਪੈਜੈ ਮਿੱਤ ਬਿਗਸੈ, ਬਿਗਸੈ ਦਾ ਅਰਥ ਖੇੜੇ ਵਿੱਚ ਆਉਣਾ। ਇੱਥੇ ਬਿਗਸੇ ਦਾ ਅਰਥ ਕੇਵਲ ਹੱਸਣਾ ਨਹੀਂ, ਇਹਦਾ ਸੰਬੰਧ ਰੂਹਾਨੀਅਤ ਨਾਲ ਹੈ। ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ, ਕਿਉਂਕਿ ਪ੍ਰਮਾਤਮਾ ਤੇ ਆਪ ਨਹੀਂ ਰੋਂਦਾ ਜੀ। ਅਸੀਂ ਇੱਕ ਪਾਠ ਤੁਸੀਂ ਕਰਦੇ ਹੋ, ਹੁਕਮੀ ਹੁਕਮ ਚਲਾਏ ਰਾਹ ਨਾਨਕ ਵਿਗਸੈ ਵੇ ਪਰਵਾਹ। ਉਹ ਤਾਂ ਆਪਣੇ ਜੀਵਾਂ ਨੂੰ ਵੇਖ ਕੇ ਖੁਸ਼ ਹੁੰਦਾ ਜੀ, ਝੰਬੇਲੇ ਤਾਂ ਸਾਨੂੰ ਲੱਗਦੇ ਨੇ ਨਾ। ਇੱਥੋਂ ਤੱਕ ਸੱਚਖੰਡ ਵਿੱਚ ਵੀ ਵੇਖੈ ਵਿਗਸੈ ਕਰ ਵਿਚਾਰ, ਉਹ ਖੁਸ਼ ਹੁੰਦਾ ਹੈ। ਮਹਾਰਾਜ ਜੀ ਇੱਥੇ ਵਿਗਸੈ ਦਾ ਅਰਥ ਮੈਂ ਨਹੀਂ ਕੀਤਾ ਵੀ ਹੱਸਣ ਲੱਗ ਪੈਣ, ਨੱਚਣ ਲੱਗ ਪੈਣ। ਇਹਦਾ ਮਤਲਬ ਹੈ ਕਿ ਜਿਹੜਾ ਸਪਿਰਚੁਅਲ ਤੌਰ ਤੇ ਅੰਦਰੋਂ ਜੁੜਿਆ ਹੈ, ਉਹ ਸਾਡੇ ਚਲਾਣੇ ਤੋਂ ਬਾਅਦ ਅੰਦਰ ਦੇ ਖੇੜੇ ਵਿੱਚ ਜਾਏ, ਸੋਗ ਵਿੱਚ ਨਾ ਜਾਏ। ਮਿੱਤ ਪੈਜੈ ਮਿੱਤ ਬਿਗਸੈ, ਪਰ ਕੌਣ ਖੇੜੇ ਚ ਜਾਏਗਾ? ਜਿਸ ਮਿੱਤ ਕੀ ਪੈਜ ਭਾਵੈ, ਜਿਹਨੂੰ ਮਿੱਤਰ ਦੀ ਇੱਜ਼ਤ ਚੰਗੀ ਲੱਗਦੀ ਹੋਵੇ। ਅੱਗੇ ਮਹਾਰਾਜ ਜੀ ਸਾਨੂੰ ਦੱਸੋ, ਕਹਿਣ ਲੱਗੇ ਤੁਸੀਂ ਵਿਚਾਰ ਦੇਖੋ ਪੁੱਤ ਭਾਈ ਹਰ ਸਤਿਗੁਰੂ ਪਹਿਨਾਵੇ। ਹੇ ਪੁੱਤਰੋ ਭਰਾਵੋ, ਤੁਸੀਂ ਵਿਚਾਰ ਕੇ ਦੇਖੋ, ਹਰ ਸਤਿਗੁਰੂ, ਇਹ ਫਿਰ ਸੁਣੋ, ਹਰੀ ਪਰਮਾਤਮਾ ਸਤਿਗੁਰੂ ਗੁਰੂ ਅਮਰਦਾਸ, ਕਿਉਂਕਿ ਇਹ ਲਿਖ ਰਹੇ ਨੇ ਬਾਬਾ ਸੁੰਦਰ ਜੀ, ਹਰ ਸਤਿਗੁਰੂ ਪਹਿਨਾਵੇ। ਵਾਹਿਗੁਰੂ ਜੀ ਧੰਨ ਗੁਰੂ ਅਮਰਦਾਸ ਜੀ ਨੂੰ ਇੰਨੀ ਇੱਜ਼ਤ ਦਿੰਦੇ ਪਿਆ, ਤੁਸੀਂ ਪੁੱਤਰੋ ਭਰਾਵੋ ਖੁਸ਼ੀ 'ਚ ਜਾਓ, ਤੁਸੀਂ ਸੋਗ ਨਾ ਮਨਾਓ। ਮਰਜ਼ ਕੀਤੀ ਗੁਰੂ ਅਰਜਨ ਦੇਵ 11 ਸਾਲਾਂ ਦੇ ਨੇ ਜੀ ਉਦੋਂ, ਤੇ ਉਹਨਾਂ ਬਾਰੇ ਗੁਰੂ ਅਮਰਦਾਸ ਜੀ ਨੇ ਇੱਕ ਬਚਨ ਪਹਿਲਾਂ ਹੀ ਕਹਿ ਦਿੱਤੇ ਸਨ। ਮੈਂ ਅਕਸਰ ਬੇਨਤੀ ਕਰਨਾ ਹੁੰਨਾ, ਅਜੇ ਰਿੜਦੇ ਸਨ ਮਹਾਰਾਜ, ਤੇ ਸ਼ਾਇਦ ਇੱਕ ਵਾਰ ਇੱਥੇ ਬੇਨਤੀ ਕੀਤੀ ਸੀ। ਮੈਂ ਇੱਕ ਵਾਰੀ ਕਿਹਾ ਵੀ ਮੇਰੀ ਜ਼ਬਾਨ ਤੇ ਜ਼ਿਆਦਾ ਸ਼ਬਦ ਅਰਜੁਨ ਚੜਿਆ ਹੋਇਆ।
ਮੈਨੂੰ ਮੰਜੀ ਸਾਹਿਬ ਵੀ ਕਥਾ ਕਰਦੇ ਇੱਕ ਬਜ਼ੁਰਗਾਂ ਨੇ ਕਿਹਾ ਵੀ ਤੁਸੀਂ ਅਰਜੁਨ ਬੋਲਦੇ ਹੋ, ਮੈਂ ਯਤਨ ਕਰਨਾ ਅਰਜਨ ਹੀ ਬੋਲਾਂ। ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ 19 ਵਾਰੀ ਜਿਹੜਾ ਨਾਮ ਆਇਆ ਉਹ ਅਰਜੁਨ ਹੀ ਆਇਆ, ਜੱਜੇ ਥੱਲੇ ਔਂਕੜ ਲੱਗੀ। ਤਖਤ ਬੈਠਾ ਅਰਜੁਨ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ, ਗੁਰ ਅਰਜੁਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਉਹਦੇ ਅਰਥ ਸਾਡੇ ਵਿਦਵਾਨਾਂ ਨੇ ਕੀਤੇ ਨੇ, ਸ਼ਾਇਦ ਇੱਕ ਵਾਰ ਮੈਂ ਰਿਪੀਟ ਕਰ ਦੇਣਾ। ਅਰ ਤੇ ਜੁਨ, ਇਹ ਇੱਕ ਅਰਜਨ ਵੀ ਆਇਆ। ਇਹ ਅਸੀਂ ਉਹ ਪੜ੍ਹਨਾ, ਤਖਤ ਬੈਠਾ ਅਰਜਨ ਗੁਰੂ ਵਾਹਿਗੁਰੂ, ਉੱਥੇ ਅਰਜਨ ਹੈ, ਉੱਥੇ ਔਂਕੜ ਨਹੀਂ। ਅਰ ਦਾ ਅਰਥ ਹੁੰਦਾ ਦੁਸ਼ਮਣ, ਉਂਝ ਅਰ ਦਾ ਅਰਥ ਅਤੇ ਵੀ ਹੁੰਦਾ, ਜਿਹਨੂੰ ਆਪ ਅੰਗਰੇਜ਼ੀ ਚ ORO ਲਿਖਦੇ ਹੋ, ਅਤੇ ਕਹਿੰਦੇ ਹੋ ਨਾ। ਅਰ ਦਾ ਅਰਥ ਦੁਸ਼ਮਣ ਤੇ ਜੁਨ ਦਾ ਲਫ਼ਜ਼ੀ ਅਰਥ ਕੀਤਾ ਗਿਆ ਜੁਨਣਾ। ਮੈਂ ਲਫ਼ਜ਼ ਬੋਲਣਾ ਜੁਨਣਾ, ਜੂਝਣਾ ਨਹੀਂ, ਨਿਆਂਏ ਨਾਲ ਜੁਨਣਾ। ਜਦੋਂ ਜੂਝਣਾ ਕਹਾਂਗੇ ਇਹਦਾ ਅਰਥ ਜਿਹੜਾ ਅਜੇ ਸੰਘਰਸ਼ ਕਰ ਰਿਹਾ ਹੈ, ਤੇ ਜੁਨਣਾ ਦਾ ਅਰਥ ਹੁੰਦਾ ਜਿਹੜਾ ਜਿੱਤ ਚੁੱਕਾ ਹੈ। ਅਰਜੁਨ ਦਾ ਅਰਥ ਹੈ ਉਹ ਪੰਜਵੇਂ ਸੱਚੇ ਸਰਕਾਰ ਜਿਹਨੇ ਅੰਦਰ ਤੇ ਬਾਹਰ ਦੇ ਦੁਸ਼ਮਣਾਂ ਨੂੰ ਜਿੱਤਿਆ ਹੋਇਆ ਹੈ। ਬਾਹਰ ਦਾ ਦੁਸ਼ਮਣ ਆਪ ਦਵੈਸ਼ ਲੈ ਕੇ ਬੈਠਾ ਹੈ, ਗੁਰੂ ਅਰਜਨ ਦੇਵ ਜੀ ਤਾਂ ਨਹੀਂ ਨਾ। ਮਹਾਰਾਜ ਕਹਿੰਦੇ ਦੇਖੋ ਹੁਣ ਉਹਨਾਂ ਦੀ ਅਵਸਥਾ ਤੁਸੀਂ ਦੇਖੋ, 5 ਦਿਨ ਤਸੀਹੇ ਦਿੱਤੇ। ਕਿਉਂਕਿ ਇਸ ਸ਼ਲੋਕ ਦੀ ਅਰਥ ਲਈ ਮੈਂ ਥੋੜੀ ਜਿਹੀ ਇਤਿਹਾਸਕ ਹਵਾਲੇ ਦੇਣੇ ਚਾਹਨਾ। ਸਰੀਰ ਸਵਸਤ ਖੀਣ ਸਮੈ ਸਿਮਰੰਤ ਨਾਨਕ ਰਾਮ ਦਮੋਦਰ ਮਾਧਵ। 5 ਦਿਨ ਤਸੀਹੇ ਦਿੱਤੇ, 3 ਤਰ੍ਹਾਂ ਦੇ ਤਸੀਹੇ ਦਿੱਤੇ। ਤਪਤ ਨੀਰ ਸੀ, ਤਪਦਾ ਪਾਣੀ ਸੀ, ਤਪਤ ਰੇਤ ਸੀ, ਤਪਤ ਲੋਹ ਸੀ। ਉਹ ਜਿਹੜੇ 5 ਦਿਨ ਤਸੀਹੇ ਦਿੱਤੇ, ਭਾਈ ਗੁਰਦਾਸ ਸਾਹਿਬ ਨੇ ਪੰਜਾਂ ਜੀਵਾਂ ਦਾ ਜ਼ਿਕਰ ਨਾਲ ਕੀਤਾ। ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕੁਲੀਨ ਖੇਤ ਨਿਰਬਾਣੀ, ਦਰਸ਼ਨ ਦੇਖ ਪਤੰਗ ਜਿਉ ਜੋਤੀ ਅੰਦਰ ਜੋ ਸਮਾਣੀ, ਸ਼ਬਦ ਸੁਰਤ ਲਿ ਮਿਰਗ ਜਿਉ ਭੀੜ ਪਈ ਚਿਤ ਅਵਰ ਨਾ ਆਣੀ, ਚਰਨ ਕਮਲ ਮਿਲ ਭਵਰ ਜਿਉ ਸੁਖ ਸੰਪਟ ਵਿੱਚ ਰੈਣ ਵਿਹਾਣੀ, ਗੁਰ ਉਪਦੇਸ਼ ਨਾ ਬਿਸਰੈ ਬਾ ਬੀਏ ਜਿਉ ਆਖ ਵਖਾਣੀ। 5 ਹੋ ਗਏ ਨਾ ਜੀ, ਤਸੀਹੇ 5 ਦਿਨ ਨੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਨਾਨਾ ਜੀ, ਮੇਰਾ ਖਿਆਲ ਉਦੋਂ ਬਾਅਦ ਇਹ ਸੀ ਕਿ ਇਹ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਦਾ ਤਤਕਰਾ ਗਿਆਨੀ ਕੌਰ ਸਿੰਘ ਜੀ ਹੋਣਾ ਨੇ ਲਿਖਿਆ, ਹੋਰ ਵਿਦਵਾਨਾਂ ਨੇ ਵੀ ਲਿਖਿਆ। ਜਿਹੜੀ ਵਿਆਖਿਆ ਭਾਈ ਵੀਰ ਸਿੰਘ ਦੇ ਨਾਨਾ ਜੀ ਕਰ ਗਏ, ਉਦੋਂ ਬਾਅਦ ਖਿਮਾ ਕਰ ਦਿਓ, ਮੇਰੀ ਨਜ਼ਰ 'ਚ ਹੋ ਸਕਦਾ ਹੋਵੇ ਕੋਈ ਏਡੀ ਵੱਡੀ ਵਿਆਖਿਆ ਭਾਈ ਗੁਰਦਾਸ ਸਾਹਿਬ ਦੀ ਕਿਸੇ ਨੇ ਕੀਤੀ, ਜਿਹੜੀਆਂ ਅੱਜ ਜ਼ਿਆਦਾ ਪ੍ਰਚਲਿਤ ਵਾਰਾਂ ਨੇ ਉਹਨਾਂ ਦੀਆਂ। ਉਹਦੇ ਵਿੱਚੋਂ ਲਿਖਦੇ ਨੇ, ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕੁਲੀਨ ਖੇਤ ਨਿਰਬਾਣੀ, ਸ਼ਹਾਦਤ ਵੇਲੇ, ਇੰਨੀਆਂ ਦੁੱਖ ਭਰੇ ਤਸੀਹਿਆਂ ਵੇਲੇ ਗੁਰੂ ਅਰਜਨ ਦੇਵ ਇਸ ਤਰ੍ਹਾਂ ਵਾਹਿਗੁਰੂ ਦਰਿਆ ਦੇ ਵਿੱਚ ਨਰੋਲ ਨਿਰਬਾਣ ਬਿਨਾਂ ਵਾਸਤਾ ਤੋਂ ਇਸੇ ਤਰ੍ਹਾਂ ਸਮਾਏ ਹੋਏ ਨੇ ਜਿਵੇਂ ਦਰਿਆ ਦੇ ਵਿੱਚ ਮੱਛੀ ਹੈ। ਨਿਰਬਾਣੀ ਦਰ ਤੇ ਵਾਸਨਾ ਰਹਿਤ ਰਹਿੰਦੇ ਗੁਰ ਦਰਿਆ ਵਿੱਚ ਮੀਨ ਕੁਲੀਨ ਖੇਤ ਨਿਰਬਾਣੀ, ਦਰਸ਼ਨ ਦੇਖ ਪਤੰਗ ਜੋ ਜੋਤੀ ਅੰਦਰ ਜੋ ਸਮਾਣੀ। ਕਸ਼ਟ ਬੜਾ ਹੈ ਜੀ। ਅਤੇ ਜਿਹੜੀਆਂ ਪੰਜ ਉਦਾਹਰਨਾਂ ਨੇ ਵੀ ਕਸ਼ਟਮਈ ਨੇ। ਦੀਵਾ ਬਲਦਾ ਹੈ ਤੇ ਭੰਬਟ ਹੁੰਦਾ ਹੈ, ਉਹਨੇ ਸੜ ਜਾਣਾ ਹੈ, ਪਰ ਪਿਆਰਿਓ ਉਸ ਨੂੰ ਅੱਗ ਦਾ ਦੁੱਖ ਕੁਛ ਨਹੀਂ ਕਹਿੰਦਾ, ਉਹਦੇ ਅੰਦਰ ਨੂੰ ਨਹੀਂ ਵਿਆਪਦਾ, ਕਿਉਂਕਿ ਉਹਨੂੰ ਪਤਾ ਹੈ ਮੇਰਾ ਮਹਿਬੂਬ ਬਲਦੀ ਹੋਈ ਲਾਟ ਤੋਂ ਕੁਰਬਾਨ ਜਾਂਦਾ ਹੈ। ਇਸੇ ਗੁਰੂ ਅਰਜਨ ਦੇਵ ਪਰਮ ਜੋਤੀ ਦੇ ਵਿੱਚ ਲੀਨ ਹੋ ਚੁੱਕੇ ਆ, ਜਿਵੇਂ ਪਤੰਗਾ। ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕੁਲੀਨ ਖੇਤ ਨਿਰਬਾਣੀ, ਦਰਸ਼ਨ ਦੇਖ ਪਤੰਗ ਜੋ ਜੋਤੀ ਅੰਦਰ ਜੋਤ ਸਮਾਣੀ। ਸ਼ਬਦ ਸੁਰਤ ਇਸ ਤਰ੍ਹਾਂ ਜੁੜੇ ਨੇ, ਲਿਵ ਮਰ ਮਿਰਗ ਜਿਉ ਭੀੜ ਪਈ ਚਿਤ ਅਵਰ ਨਾਣੀ। ਕੱਲ ਪਰਸੋਂ ਮੈਂ ਉਦਾਹਰਨ ਦਿੱਤੀ ਸੀ ਜੀ, ਮਿਰਗ ਘੰਡੇ ਖੇੜੇ ਦੀ ਆਵਾਜ਼ ਸੁਣ ਰਿਹਾ, ਉਸ ਆਵਾਜ਼ ਤੇ ਮੋਹਿਤ ਹੋਇਆ, ਉਹ ਤੁਰਿਆ ਜਾ ਰਿਹਾ ਹੈ, ਉਹਦੇ ਸੀਨੇ ਨੂੰ ਗੋਲੀ ਮਾਰਦੇ ਨੂੰ, ਛਲਨੀ ਕਰਦੇ ਨੇ, ਤੀਰਾਂ ਨਾਲ ਵਿੰਨਦੇ ਨੇ, ਉਹਨੂੰ ਬਿਲਕੁਲ ਭੁੱਲ ਜਾਂਦਾ ਹੈ। ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਨੂੰ ਇੰਨੇ ਤਸੀਹੇ ਦਿੰਦੇ ਪਏ ਆ, ਪਰ ਮਿਰਗ ਦੀ ਤਰ੍ਹਾਂ ਸਤਿਗੁਰੂ ਜੀ ਦਾ ਅੰਦਰ ਜਿਹੜਾ ਉਹ ਸ਼ਬਦ ਵਿੱਚ ਹੀ ਵਿੰਨਿਆ ਹੋਇਆ। ਤੀਸਰੀ ਉਦਾਹਰਨ ਇਹ ਦਿੱਤੀ। ਅੱਗੇ ਜੀ, ਚਰਨ ਕਮਲ ਮਿਲ ਭੰਵਰ ਜਿਉ ਸੁਖ ਸੰਪਟ ਵਿੱਚ ਰੈਣ ਵਿਹਾਣੀ। ਵੇਖੋ ਫਿਰ ਮੇਰੀ ਬੇਨਤੀ ਸੁਣਿਓ ਭਾਈ ਸਾਹਿਬ, ਅਸਲ 'ਚ ਭਵਰਾ ਸੁੱਖ ਸੰਪਟ 'ਚ ਰਹਿੰਦਾ, ਸੰਪਟ ਦਾ ਅਰਥ ਹੁੰਦਾ ਡੱਬਾ। ਚਰਨ ਕਮਲ ਮਿਲ ਭੰਵਰ ਜਿਉ, ਸ਼ਹੀਦ ਹੋਣ ਤੋਂ ਪਹਿਲੀ ਜਿਹੜੀ ਰਾਤ ਸੀ ਬੜੀ ਕਸ਼ਟਦਾਈ ਸੀ ਜੀ, ਬਹੁਤ ਦੁਖਦਾਈ ਸੀ। ਸਾਰਾ ਤਨ ਸੜ ਚੁੱਕਾ ਹੈ, ਸਾਰੇ ਜਿਸਮ ਤੇ ਫਲੋਏ ਹੋ ਚੁੱਕੇ ਆ, ਤੱਤੀ ਤਵੀ ਤੇ ਬਿਠਾਇਆ ਗਿਆ। ਉਸ ਰਾਤ ਉਂਝ ਕਹਿੰਦੇ ਨੇ ਭਵਰਾ ਫੁੱਲ ਵਿੱਚ ਸਮੇਟਿਆ ਜਾਏ ਤੇ ਦੁੱਖ ਪਾਉਂਦਾ ਹੈ, ਪਰ ਇਸ ਰਾਤ ਵੀ ਗੁਰੂ ਅਰਜਨ ਦੇਵ ਇੰਨੇ ਨਾਮ ਵਿੱਚ ਸੁਖੀ ਨੇ ਕਿ ਸੱਚ ਵੇ ਪਰਮਾਤਮਾ ਦੇ ਡੱਬੇ ਵਿੱਚ, ਨਾਮ ਦੇ ਡੱਬੇ ਵਿੱਚ, ਪ੍ਰਭੂ ਦੇ ਚਰਨ ਕਮਲਾਂ ਵਿੱਚ ਗੁਰੂ ਅਰਜਨ ਦੇਵ ਲੀਨ ਨੇ। ਫਿਰ ਸੁਣੋ, ਚਰਨ ਕਮਲ ਮਿਲ ਭੰਵਰ ਜਿਉ ਸੁੱਖ ਸੰਪਟ ਕਿਹਾ, ਦੁੱਖ ਨਹੀਂ ਕਿਹਾ। ਭਵਰੇ ਲਈ ਤਾਂ ਦੁੱਖ ਹੈ, ਪਰ ਇੱਥੇ ਮਤਲਬ ਸੀ ਭਵਰਾ ਦੁਖੀ ਹੋ ਸਕਦਾ, ਪਰ ਗੁਰੂ ਅਰਜਨ ਦੇਵ ਸੁਖੀ ਨੇ। ਸੁੱਖ ਸੰਪਟ ਵਿੱਚ ਰੈਣ ਵਿਖਾਣੀ। ਉਸ ਰਾਤ ਸਾਰੀ ਰਾਤ ਗੁਰੂ ਅਰਜਨ ਦੇਵ ਉੱਚੀ ਉੱਚੀ ਬੋਲਦੇ ਰਹੇ। ਕਿਵੇਂ? ਗੁਰੂ ਉਪਦੇਸ਼ ਨਾ ਵਿਸਰੈ ਬਾਬੀਏ ਜਿਉ ਆਖ ਵਖਾਣੀ, ਗੁਰਮੁਖ ਸੁਖ ਫਲ ਪਿਰਮ ਰਸ। ਆ ਸਾਰੀਆਂ ਉੱਚੀਆਂ ਅਵਸਥਾ ਨੇ, ਸੁਖ ਫਲ ਪਿਰਮ ਰਸ ਸਹਿਜ ਸਮਾਧ ਸਾਧ ਸੰਗ ਜਾਣੀ, ਗੁਰ ਅਰਜਨ ਬਿਟੋਂ ਕੁਰਬਾਨੀ। ਇਹਨੂੰ ਥੋੜਾ ਜਿਹਾ ਪ੍ਰਿੰਸੀਪਲ ਗੰਗਾ ਸਿੰਘ ਦੇ ਸ਼ਬਦਾਂ 'ਚ ਕਹਾਂ ਹੈ ਤਾਂ ਦੁੱਖ ਬੜਾ। ਯਾਦ ਰੱਖਿਓ, ਵਿਸ਼ੇ ਤੋਂ ਦੂਰ ਨਹੀਂ ਜਾਣਾ, ਸਰੀਰ ਸਵਸਥ ਖੀਣ ਸਮੇਂ। ਕਿਉਂਕਿ ਹੁਣ ਸਾਡੀ ਇਹ ਵੀ ਜੀ ਕਈ ਵਾਰੀ ਬੰਦੇ ਨੂੰ ਬੁਖਾਰ ਚੜ੍ਹਦਾ ਜੀ, ਅੱਜ ਮੈਂ ਨਹਾਤਾ ਕੋਈ ਨਹੀਂ, ਮੈਂ ਨਿਤਨੇਮ ਨਹੀਂ ਕੀਤਾ, ਇਹ ਕਹਿੰਦੇ ਆ ਨਾ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਜੇ ਬਿਮਾਰ ਹੋ ਗਏ ਆ, ਨਹੀਂ ਨਹਾਤਾ ਗਿਆ, ਇਹਦਾ ਭਰਮ ਨਹੀਂ ਕਰਨਾ। ਲੰਮੇ ਪੈ ਕੇ ਵੀ ਜੇ ਨਿਤਨੇਮ ਕਰ ਲਓ ਤੇ ਕਰਨਾ ਹੈ। ਰੋਟੀ ਛੁੱਟ ਜਾ, ਨੇਮ ਨਹੀਂ ਛੱਡਣਾ। ਮੇਰੀ ਫਿਰ ਅਰਜ਼ ਹੈ ਬਾਬਾ ਜੀ ਨੇ ਤੇ ਹਾਂ, ਜੇ ਤੰਦਰੁਸਤ ਆ ਆਪਣਾ ਚੌਂਕੜਾ ਮਾਰ ਕੇ ਅਸੀਂ ਬਈਏ, ਅਭਿਆਸ ਕਰੀਏ। ਤੇ ਉਂਝ ਵੈਸੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਚੌਂਕੜਾ ਜਿੰਨੇ ਮਾਰ ਕੇ ਅਭਿਆਸ ਕਰਨਾ, ਯਤਨ ਕਰੋ ਕਿ ਕਦੀ ਵੀ ਆਪਣੀ ਸੀਟ ਵਾਲਾ ਪਾਸਾ ਜਿਹੜਾ ਪਿੱਛੇ ਨਹੀਂ ਹੋਣਾ ਚਾਹੀਦਾ, ਨੀਵਾਂ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਬੈਕ ਦੀ ਪ੍ਰੋਬਲਮ ਹੋਵੇਗੀ, ਉਹਦੇ ਨਾਲ ਲੱਤਾਂ ਸੌਣਗੀਆਂ। ਜਦੋਂ ਅਭਿਆਸ ਕਰਨਾ, ਸਰਾਣਾ ਹੋਵੇ ਜੇ ਕੁਛ ਹੋਵੇ, ਆਪਣੀ ਸੀਟ ਵਾਲਾ ਜਿਹੜਾ ਪਾਸਾ ਹੈ ਪਿੱਛੇ, ਇਹਨੂੰ 2 ਕੁ ਇੰਚ, 2-2.5 ਇੰਚ ਉੱਚਾ ਰੱਖੋ। ਜਿੰਨਾ ਸਮਾਂ ਮਰਜ਼ੀ ਚੌਂਕੜੀ ਮਾਰ ਜੋ, ਛੇਤੀ ਬੰਦਾ ਥੱਕਦਾ ਨਹੀਂ। ਮੈਂ ਫਿਰ ਅਰਜ਼ ਕਰਾਂਗਾ, ਗੁਰੂ ਸਾਹਿਬ ਜੀ ਨੇ ਕਿਹਾ ਨਹੀਂ, ਜੇ ਮੰਨ ਲਓ ਆਪਾਂ ਲੰਮੇ ਪੈ ਕੇ ਨਿਤਨੇਮ ਕਰਨੇ ਆ, ਨਹੀਂ ਸਰੀਰ ਮੰਨਦਾ ਪਿਆ, ਉਂਝ ਤੇ ਵੈਸੇ ਚਾਹੀਦਾ ਉਮਰ ਢਲਣ ਦੇ ਨਾਲ ਸੁਰਤ ਨਾਲ ਨਾਮ ਜਪੀਏ। ਜਦੋਂ ਤੰਦਰੁਸਤ ਆ ਜੇ, ਬੁਢੇਪਾ ਆ ਗਿਆ ਜੇ, ਆਉਂਦਾ ਪਿਆ, ਉਸ ਨੂੰ ਸਿਮਰਨ ਨੂੰ ਸੁਰਤ ਨਾਲ ਲੈ ਜਾਈਏ। ਜੇ ਮੂਲ ਮੰਤਰ ਸੁਰਤ ਨਾਲ ਕਰਨਾ, ਵਾਹਿਗੁਰੂ ਗੁਰੂ ਮੰਤਰ ਕਰਨਾ, ਸੁਰਤ ਨਾਲ ਜਪਜੀ ਸਾਹਿਬ, ਸੁਰਤ ਨਾਲ ਸੁਖਮਨੀ ਸਾਹਿਬ। ਉਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਸ ਕਾਇਆ ਨੇ ਕੋਈ ਪਤਾ ਨਹੀਂ ਕਿੱਥੇ ਜਵਾਬ ਦੇਣਾ ਹੈ। ਇੰਨਾ ਕੁ ਪ੍ਰੈਕਟਿਸ ਹੋਈ ਹੋਵੇ, ਬੰਦਾ ਬੈੱਡ ਉੱਤੇ ਵੀ ਲੇਟਿਆ ਹੋਵੇ ਤੇ ਅੰਦਰ ਨਾਮ ਚੱਲਦਾ ਰਹੇ।